ਹੋਣੇ ਸਾਰੇ। ਠੀਕ ਹੈ ਜੀ, ਠੀਕ ਹੈ ਜੀ। ਅਸੀਂ ਲੋਕਾਂ ਨੂੰ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੇ, ਚਾਹੇ ਇੱਕ ਇੱਕ ਹੀ ਲਾਓ, ਇੱਕ ਇੱਕ ਪੌਦਾ ਲਾਉਣ ਨਾਲ ਵੀ ਜਿਹੜਾ ਉਹ ਫਰਕ ਪੈਂਦਾ, ਕਿਉਂਕਿ ਜੇ ਪੱਟਣ, ਜੇ ਅਸੀਂ ਪੱਟ ਤਾਂ ਹਰ ਰੋਜ਼ ਰਹੇ ਹਾਂ, ਪਰ ਜੇ ਅਸੀਂ ਲਾਉਣ ਦੀ ਸ਼ੁਰੂਆਤ ਕਰਾਂਗੇ, ਪੌਦੇ ਲਾਵਾਂਗੇ, ਇਹਨਾਂ ਦਾ ਧਿਆਨ ਰੱਖਾਂਗੇ। ਅਸੀਂ ਜਿਹੜਾ ਇਹ ਪੌਦਾ ਲਾਇਆ, ਅਸੀਂ ਇਕੱਲਾ ਲਾ ਕੇ ਨਹੀਂ ਛੱਡਿਆ। ਇਹ ਸਾਡੇ ਇੱਕ ਮੈਂਬਰ ਹੀ ਨੇ, ਸਾਡੇ ਸੈਕਟਰੀ ਨੇ, ਉਹਨਾਂ ਦੇ ਘਰ ਅੱਗੇ ਲਗਾਇਆ ਤਾਂ ਕਿ ਦੇਖਭਾਲ ਵੀ ਹੋ ਸਕੇ। ਇਕੱਲਾ ਲਗਾ ਕੇ ਛੱਡ ਦਈਏ, ਉਹਦਾ ਕੋਈ ਫਾਇਦਾ ਨਹੀਂ। ਪੌਦਾ ਲਗਾਈਏ ਵੀ, ਪਾਲੀਏ ਵੀ। ਇਹ ਵਾਤਾਵਰਨ ਸਭ ਦਾ ਸਾਂਝਾ ਹੈ। ਜੇਕਰ ਅੱਜ ਅਸੀਂ ਦੇਖਦੇ ਹਾਂ ਕਿ ਇੰਨੀ ਗਰਮੀ ਹੋਈ ਹੈ, ਉਹਦਾ ਕਾਰਨ ਵੀ ਇਹੀ ਹੈ ਕਿ ਦਰਖਤਾਂ ਦੀ ਘਾਟ ਹੈ। ਦਰਖਤਾਂ ਅਸੀਂ ਪੱਟ ਜ਼ਰੂਰ ਰਹੇ ਹਾਂ, ਲਗਾ ਨਹੀਂ ਰਹੇ। ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਚੰਗਾ ਵਾਤਾਵਰਨ ਹੋਵੇ, ਜਿਹੜੀਆਂ ਮੀਂਹ ਵੀ ਪੈਣ, ਸਾਨੂੰ ਚੰਗੀ ਆਕਸੀਜਨ ਵੀ ਮਿਲੇ, ਤਾਂ ਸਾਨੂੰ ਦਰਖਤਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਸਾਨੂੰ ਇੱਕ ਇੱਕ ਕਰਕੇ ਸਭ ਨੂੰ ਇਹ ਦਰਖਤ ਲਾਉਣੇ ਚਾਹੀਦੇ।
ਸਾਡੇ ਕਲੱਬ ਵੱਲੋਂ ਜਾਣੀ ਕਿ ਅੱਜ ਇੱਕ ਬੂਟਾ ਲਾਇਆ ਗਿਆ, ਜਾਣੀ ਕਿ ਵਾਤਾਵਰਨ ਨੂੰ ਦੇਖਦੇ ਜਿਹੜਾ ਦਿਨੋਂ ਦਿਨ ਜਾਣੀ ਕਿ ਗਰਮੀ ਇੰਨੀ ਪੈ ਰਹੀ ਹੈ ਕਿ ਜੇਕਰ ਇਹ ਬੂਟੇ ਜਾਣੀ ਕਿ ਹਰੇਕ ਬੰਦੇ ਨੂੰ ਲਾਉਣਾ ਚਾਹੀਦਾ, ਇੱਕ ਬੂਟਾ ਹਰੇਕ ਬੰਦਾ ਹਰ ਸਾਲ ਇੱਕ ਲਾਉਣਾ ਚਾਹੀਦਾ, ਜਿਹੜਾ ਵਾਤਾਵਰਨ ਸਾਡਾ ਜਾਣੀ ਕਿ ਸਾਫ਼ ਰਹੂਗਾ, ਜਿਹਦੇ ਨਾਲ ਲੋਕਾਂ ਨੂੰ ਬਿਮਾਰੀਆਂ ਕਿਉਂ ਲੱਗਦੀਆਂ? ਇਸੇ ਕਰਕੇ ਬਿਮਾਰੀਆਂ ਲੱਗ ਰਹੀਆਂ, ਜਿਹੜੀ ਸਾਡੀ ਆਕਸੀਜਨ ਹੈ ਉਹ ਘਟਦੀ ਜਾ ਰਹੀ ਹੈ ਦਿਨੋਂ ਦਿਨ। ਜਾਣੀ ਕਿ ਹਰੇਕ ਬੰਦੇ ਨੂੰ ਇੱਕ ਬੂਟਾ ਲਾਉਣਾ ਚਾਹੀਦਾ। ਸਾਡੇ ਅੱਜ ਡਿਜੀਟਲ ਮੀਡੀਆ ਪੈ੍ਸ ਕਲੱਬ ਵੱਲੋਂ ਇੱਕ ਬੂਟਾ ਲਾਇਆ ਗਿਆ, ਬਹੁਤ ਵਧੀਆ ਜਾਣੀ ਕਿ ਉਪਰਾਲਾ ਕੀਤਾ ਗਿਆ, ਜਾਣੀ ਕਿ ਇਹ ਹਰੇਕ ਇਨਸਾਨ ਨੂੰ ਕਰਨਾ ਚਾਹੀਦਾ।
ਦੇਖੋ ਵਿਪਨ ਜੀ, ਜਿਵੇਂ ਆਪਾਂ ਦੇਖ ਰਹੇ ਹੈਗੇ ਦਿਨੋਂ ਦਿਨ ਗਰਮੀ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈਗੀ ਆ, ਔਰ ਆਪਣਾ ਵੀ ਇੱਕ ਫਰਜ਼ ਬਣਦਾ ਹੈਗਾ ਇੱਕ ਸਮਾਜ ਦੇ ਰੂਪ ਦੇ ਵਿੱਚ ਵੀ ਅਸੀਂ ਵੀ ਇੱਕ ਅੱਛਾ ਕਰੀਏ। ਐਸੇ ਕਰਕੇ ਸਾਡੇ ਡਿਜੀਟਲ ਮੀਡੀਆ ਪੈ੍ਸ ਕਲੱਬ ਜੈਤੋ ਦੇ ਵੱਲੋਂ ਇਹ ਨਿਰਣਾ ਲਿੱਤਾ ਗਿਆ ਵੀ ਅੱਜ ਤੋਂ ਅਸੀਂ ਸ਼ੁਰੂਆਤ ਕਰਾਂਗੇ ਪੌਦੇ ਲਾਉਣ ਦੀ, ਔਰ ਪਹਿਲਾ ਪੌਦਾ ਜਿਹੜਾ ਹੈਗਾ ਸਾਡੇ ਜੋ ਇਸ ਕਲੱਬ ਦੇ ਸੈਕਟਰੀ ਹੈਗੇ ਅਵਤਾਰ ਸਿੰਘ ਜੀ ਤਾਰਾ, ਉਹਨਾਂ ਦੇ ਘਰ ਦੇ ਅੱਗੇ ਲਾਇਆ ਗਿਆ ਤਾਂ ਕਿ ਇਹਦੀ ਸੰਭਾਲ ਵੀ ਹੋ ਸਕੇ ਔਰ ਪਸ਼ੂਆਂ ਤੋਂ ਬਚਾਉਣ ਦੇ ਵਾਸਤੇ ਦੇ ਨਾਲ ਆਪਾਂ ਟਰੀ ਗਾਰਡ ਵੀ ਲਾ ਰਹੇ ਹੈਗੇ ਆ। ਆਪਣਾ ਵੀ ਇੱਕ ਫਰਜ਼ ਬਣਦਾ ਹੈਗਾ ਵੀ ਆਪਾਂ ਸਾਰੇ ਰਲ ਕੇ ਜਿੰਨੇ ਵੀ ਜੈਤੋ ਦੇ ਵਸਨੀਕ ਹੈਗੇ ਆ ਇੱਕ ਇੱਕ ਪੌਦਾ ਜ਼ਰੂਰ ਲਾਈਏ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਕਰਨੀ ਚਾਹੂੰਗਾ ਜੈਤੋ ਦੇ ਲੋਕਾਂ ਨੂੰ ਵੀ ਆਪਦਾ ਫਰਜ਼ ਸਮਝਦੇ ਹੋਏ ਤੁਸੀਂ ਇੱਕ ਇੱਕ ਪੌਦਾ ਜ਼ਰੂਰ ਲਾਓ, ਆਪਾਂ ਇਸ ਵਾਤਾਵਰਨ ਨੂੰ ਸੰਭਾਲੀਏ।
ਸਾਡੇ ਸੋਸ਼ਲ ਮੀਡੀਆ ਪ੍ਰੈਸ ਕਲੱਬ ਨੇ ਜਿਹੜੇ ਜੀ ਸਾਡੇ ਜੈਤੋ ਦਾ, ਉਹਨਾਂ ਵੱਲੋਂ ਇੱਕ ਪੌਦਾ ਲਗਾਇਆ ਗਿਆ ਜੀ ਤੇ ਸਹਿਯੋਗ ਸਾਡੇ ਕਲੱਬ ਉਦਮ ਕਲੱਬ ਤੇ ਬਲਿਹਾਰ ਫਾਊਂਡੇਸ਼ਨ ਵੱਲੋਂ ਅਸੀਂ ਸਹਿਯੋਗ ਕਰਦੇ ਹਾਂ, ਕਿਉਂਕਿ ਸਾਡੀਆਂ ਜਿਹੜੀਆਂ ਦੋਨੇ ਸੰਸਥਾਵਾਂ ਜੀ, ਉਦਮ ਕਲੱਬ, ਬਲਿਹਾਰ ਫਾਊਂਡੇਸ਼ਨ ਵਾਲੇ, ਅਸੀਂ ਸ਼ੁਰੂ ਤੋਂ ਹੀ ਬਹੁਤ ਪੌਦੇ ਲਗਾ ਰਹੇ ਹਾਂ। ਇਹਨਾਂ ਨੇ ਸਾਨੂੰ ਅੱਜ ਕਾਲ ਆਈ ਜੀ, ਕਹਿੰਦੇ ਪੌਦਾ ਲਗਾਉਣਾ ਜੀ, ਪਰ ਇਹਨਾਂ ਨੇ ਇੱਕ ਵਧੀਆ ਗੱਲ ਕੀਤੀ ਜੀ। ਇਹ ਇਹਨਾਂ ਦੀ ਜਿਹੜੀ ਕਲੱਬ ਦੀ ਸੋਚ ਆ, ਇਹ ਕਹਿੰਦੇ ਅਸੀਂ ਪੌਦਾ ਵੀ ਜ਼ਿਆਦਾਤਰ ਆਪਣੇ ਮੈਂਬਰਾਂ ਦੇ ਗੇਟ ਅੱਗੇ ਲਗਾਉਣਾ ਤਾਂ ਕਿ ਮੈਂਬਰ ਆਪਣੀ ਜ਼ਿੰਮੇਵਾਰੀ ਸਮਝਣ ਤੇ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਪਹਿਲੇ ਪੌਦੇ ਤੋਂ, ਯਾਨੀ ਕਿ ਅਵਤਾਰ ਸਿੰਘ ਤਾਰਾ ਜੀ ਜਿਹੜੇ ਪ੍ਰੈਸ ਕਲੱਬ ਦੇ ਮੈਂਬਰ ਆ, ਇਹਨਾਂ ਦੇ ਇਹਨਾਂ ਦੇ ਗੇਟ ਅੱਗੇ ਇੱਕ ਪੌਦਾ ਲਗਾਇਆ। ਹੁਣ ਇਹ ਕਹਿੰਦੇ ਅੱਗੇ ਤੋਂ ਅਸੀਂ ਇਹੀ ਪਰੰਪਰਾ ਨੂੰ ਜਾਰੀ ਰੱਖਾਂਗੇ ਜੀ। ਤੇ ਸਰ ਸਾਡੀ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਜੀ, ਖਾਸ ਕਰਕੇ ਸਾਰੇ ਭਾਰਤ ਵਾਸੀਆਂ ਨੂੰ ਅਪੀਲ ਹੈ ਸਾਡੀ ਜੀ, ਕਿ ਵੀ ਪੌਦੇ ਜਿੰਨੇ ਵੀ ਹੋ ਸਕਦਾ, ਜਿੱਥੇ ਵੀ ਜਗ੍ਹਾ ਮਿਲਦੀ ਹੈ ਜੀ, ਜੇ ਸਾਡੇ ਕੋਲ ਦਸਾਂ ਦੀ ਜਗ੍ਹਾ ਨਹੀਂ, ਦੋਵਾਂ ਦੀ ਹੈ, ਇੱਕ ਦੀ ਹੈ, ਜਿੱਥੇ ਮਿਲਦਾ ਲਾਓ। ਸਾਡੇ ਕੋਲੇ ਆਪਦੇ ਕੋਲੇ ਨਹੀਂ ਇੱਕ ਦੀ ਜਗ੍ਹਾ ਤੇ ਅਸੀਂ ਕਿਸੇ ਨੂੰ ਪ੍ਰੇਰਿਤ ਜ਼ਰੂਰ ਕਰੀਏ ਜੀ ਪੌਦੇ ਲਵਾਉਣ ਲਈ, ਤਾਂ ਕਿ ਗੁਰ ਸਾਹਿਬ ਤੁਹਾਨੂੰ ਪਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਬਹੁਤ ਮਾੜੇ ਹੋ ਰਹੇ ਆ, ਪਾਣੀ ਦੀ ਕਮੀ ਹੋ ਰਹੀ ਹੈ ਜੀ, ਵਾਤਾਵਰਨ ਦੇ ਵਿੱਚ ਜ਼ਹਿਰ ਫੈਲ ਚੁੱਕਿਆ ਜੀ, ਪੌਦੇ ਲਗਾਉਣੇ ਸਾਨੂੰ ਬਹੁਤ ਜ਼ਰੂਰੀ ਹੈ ਜੀ। ਇਹੀ ਸਰ।
ਜੀ, ਜਿਹੜਾ ਸਾਡੇ ਡਿਜੀਟਲ ਮੀਡੀਆ ਕਲੱਬ ਵੱਲੋਂ, ਜਿਹੜਾ ਜੈਤੋ ਵੱਲੋਂ ਜਿਹੜਾ ਇਹ ਅੱਜ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਕੀਤਾ ਗਿਆ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਵਣ ਉਤਸਵ ਦਾ ਜਿਹੜਾ ਹੈਗਾ ਸਮਾਂ ਚੱਲ ਰਿਹਾ ਤੇ ਜੁਲਾਈ ਦੇ ਮਹੀਨੇ ਜਿਹੜਾ ਹੈਗਾ ਇਹ ਪੌਦੇ ਲਾਏ ਜਾਂਦੇ ਆ ਤਾਂ ਕਿ ਜਿਹੜੇ ਹੈਗੇ ਛੇਤੀ ਚੱਲ ਪੈਂਦੇ ਆ। ਤੇ ਅਸੀਂ ਅ, ਸਾਰੇ ਜਾਣੇ ਇੱਕ ਮੈਸੇਜ ਸਾਰੀ ਦੁਨੀਆ ਨੂੰ ਦੇਣਾ ਚਾਹੁੰਦੇ ਹਾਂ ਕਿ ਪੌਦਾ ਲਗਾਉਣਾ ਕੋਈ ਮਾੜੀ ਗੱਲ ਨਹੀਂ ਹੈਗਾ। ਕਹਿੰਦੇ ਇੱਕ ਰੁੱਖ ਸੌ ਸੁੱਖ, ਇਹਦੇ ਨਾਲ ਅਨੇਕਾਂ ਬਿਮਾਰੀਆਂ ਦੂਰ ਹੁੰਦੀਆਂ ਜੀ। ਬਾਕੀ ਆਪਾਂ ਨੂੰ ਜਿਹੜੀ ਆਕਸੀਜਨ ਦੀ ਲੋੜ ਹੁੰਦੀ ਹੈ ਚੌਵੀ ਘੰਟੇ, ਇਹ ਹਮੇਸ਼ਾ ਜਿਹੜੀ ਹੈਗੀ ਆ ਆਪਾਂ ਨੂੰ ਇਹਨਾਂ ਦਰਖਤਾਂ ਤੋਂ ਹੀ ਮਿਲਦੀ ਹੈ। ਤੇ ਵੱਧ ਤੋਂ ਵੱਧ ਦਰਖਤ ਲਗਾਓ ਤਾਂ ਕਿ ਜਿਹੜੀ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਇੱਕ ਸੇਧ ਮਿਲੇ ਜੀ।